ਅੰਦਰ ਹਾਈਵੇ ਦੇ ਉੱਤੇ ਐਕਸੀਡੈਂਟ ਹੋਇਆ ਕਾਂਗਰੇ ਲਾਗੇ। ਗੱਡੀ ਨੰਬਰ ਆ ਹੈਗਾ ਜੇ, ਜੇ ਕਿਸੇ ਨੂੰ ਜਾਣ ਪਛਾਣ ਹੋਵੇ ਤੇ ਸੰਪਰਕ ਕਰੋ। ਗੱਡੀ ਤਿੰਨ ਜਾਣੇ ਸੀਗੇ, ਤਿੰਨ ਜਾਣੇ ਆਪਣੇ ਹੋਏ ਆ।
ਬੰਦੇ ਦੀ ਮੌਕੇ ਤੇ ਮੌਤ ਹੋ ਗਈ, ਇੱਕ ਬੰਦਾ
ਦੋ ਜਣਿਆਂ ਦੀ ਡੈੱਡ ਹੋ ਚੁੱਕੇ ਨੇ, ਇੱਕ ਜਣਾ ਹਜੇ ਹੈਗਾ, ਇਹਨੂੰ ਹਸਪੀਟਲ ਲੈ ਕੇ ਜਾ ਰਹੇ ਆ। ਠੀਕ ਹੈ ਜੀ, PB02EH 6368 ਹੋਵੇ ਜਾਣ ਪਛਾਣ ਤੇ ਫਤਿਹਗੜ੍ਹ ਚੂੜੀਆਂ ਦੇ ਮੁੰਡੇ ਆ, ਐਡਰੈਸ ਆਪਣੇ ਕੋਲ ਜਿਹੜਾ ਸ਼ੋਅ ਹੋ ਰਿਹਾ। ਠੀਕ ਹੈ ਜੀ, ਜਿਹੜਾ ਵੀ ਹੈ ਪਲੀਜ਼, ਠੀਕ ਹੈ ਜੀ, ਤੇ ਜਿਹੜਾ ਵੀ ਹੋ ਸਕੇ ਯਾਰ ਸੰਪਰਕ ਕਰਿਓ।
ਨਾ ਡਿਵਾਈਡਰ 'ਚ ਵੱਜੀ।
4699।
ਅੱਜ ਸਵੇਰੇ ਮਾਰਨਿੰਗ ਕੰਟਰੋਲ ਰੂਮ ਤੋਂ ਫੋਨ ਆਇਆ, ਇਤਲਾਹ ਮਿਲੀ ਆ ਵੀ ਮੁਸਲ ਮੋੜ ਨਜ਼ਦੀਕ ਸੱਜਲ ਮੰਡੀ, ਬਹਾਦਰ ਰਕਬਾ ਸੱਜਲ ਮੰਡੀ ਐਕਸੀਡੈਂਟ ਹੋਇਆ ਵਾ, ਮੌਕੇ ਤੇ ਕਾਰਵਾਈ ਲਈ ਪਹੁੰਚੋ। ਮੌਕੇ ਤੇ ਪੁੱਜੇ ਆ ਜਿੱਥੇ ਇੱਕ ਡੈੱਡ ਬਾਡੀ ਜਿਹੜੀ ਆ, ਰਾਮ ਵਡੇਰਾ ਨਾਂ ਦੱਸਿਆ ਉਹਨੂੰ, ਇੱਥੇ ਉਹਦਾ ਆਪਣੇ ਕੀ ਕਹਿੰਦੇ ਉਹਨੂੰ ਡੈੱਡ ਬਾਡੀ ਨੂੰ ਮੌਕੇ ਦੀ ਹਿਫਾਜ਼ਤ ਦੇ ਹਿਸਾਬ ਨਾਲ ਟਰੱਕ ਚਾਲੂ ਕਰਕੇ ਇਹਦੀ ਡੈੱਡ ਬਾਡੀ ਨੂੰ ਇੱਥੇ ਬਾਬਾ ਬਕਾਲਾ ਮੋਚਰੀ ਵਿੱਚ ਲਿਆ ਕੇ ਇਹਨੂੰ ਕੀਤਾ ਕਿ ਜਮ੍ਹਾਂ ਕਰਾਇਆ।
ਕਿੰਨੇ ਵਿਅਕਤੀ ਹੈ?
ਤਿੰਨ ਵਿਅਕਤੀ ਸਵਾਰ ਸੀ, ਜਿਨ੍ਹਾਂ ਵਿੱਚੋਂ ਇੱਕ ਦੀ ਮੌਕੇ ਤੇ ਡੈਥ ਹੋ ਗਈ, ਇੱਕ ਦੀ ਰਸਤੇ ਵਿੱਚ ਜਾਂਦਿਆਂ ਡੈਥ ਹੋ ਗਈ, ਉਹਦਾ ਨਾਮ ਮਨੀਸ਼ ਵਡੇਰਾ ਦੱਸਣ ਡਿਆ ਵਾ।
ਕਿੱਧਰੋਂ ਆ ਰਹੇ ਸੀਗੇ?
ਇਹ ਮਾਤਾ ਚਿੰਤਪੁਰਨੀ ਤੋਂ ਮੱਥਾ ਟੇਕ ਕੇ ਆ ਰਹੇ ਸੀ ਅੱਜ ਕੋਈ। ਹਾਂ, ਰਹਿਣ ਵਾਲੇ ਤਿੰਨੇ ਅੰਮ੍ਰਿਤਸਰ ਦੇ ਦੱਸ ਰਹੇ ਆ।
ਰਹਿਣ ਵਾਲੇ ਕਿੱਥੋਂ? ਤਿੰਨੇ ਆਪਸੀ ਰਿਸ਼ਤੇਦਾਰ ਨੇ?
ਆਪਸ ਵਿੱਚ ਰਿਸ਼ਤੇਦਾਰ ਆ, ਇੰਟਰਲੇਟਿਵ।
ਕਿੱਦਾਂ ਆ?
ਹਾਂ ਜੀ, ਡਿਵਾਈਡਰ ਵਿੱਚ ਸਟੀਅਰਿੰਗ ਇਹਦਾ ਦਾ ਬੇਕਾਬੂ ਹੋਣ ਕਰਕੇ ਆਪਣੇ ਆਪ ਹੀ ਗੱਡੀ ਜਿਹੜੀ ਆ ਡਿਵਾਈਡਰ 'ਚ ਵੱਜੀ ਆ।
ਕਿੰਨੇ ਕੁ ਵਜੇ ਦੀ ਗੱਲ ਸੀ?
ਇਹ ਕੋਈ 10 ਦੇ ਕਰੀਬ ਇਨਫੋਰਮੇਸ਼ਨ ਮਿਲੀ ਆ, ਉਹ ਤੋਂ 5-7 ਮਿੰਟ ਪਹਿਲਾਂ ਲਾ ਲਓ ਜਾਂ ਮੈਨੂੰ 10 ਵਜੇ ਇਨਫੋਰਮੇਸ਼ਨ ਮਿਲੀ ਆ।
ਕੋਈ ਪਰਿਵਾਰਕ ਮੈਂਬਰ ਆਏ ਨਾ?
ਪਰਿਵਾਰਕ ਮੈਂਬਰ ਸਾਰੇ ਹੁਣ ਮੌਕੇ ਤੇ ਹਾਜ਼ਰ ਆ। ਕਾਰਵਾਈ 174 ਦੀ ਕੀਤੀ ਗਈ ਆ ਤੇ ਪੋਸਟਮਾਰਟਮ ਕਰਾਉਣ ਲਈ ਸਾਰੇ ਇੱਥੇ ਇਹਨਾਂ ਦੇ ਰਿਸ਼ਤੇਦਾਰ ਆਏ ਨੇ, ਆ ਜਿਹੜੇ ਰਾਜ ਰਾਮ ਵਡੇਰੇ ਦੇ ਪਰਿਵਾਰਕ ਮੈਂਬਰ। ਤੇ ਦੂਜੀ ਜਿਹੜੀ ਆ ਮਨੀਸ਼ ਵਾਲੀ ਉਹ ਕਾਰਵਾਈ ਦੂਜਾ ਇੱਕ ਅਮਰਜੀਤ ਸਿੰਘ ਬੰਦੀ ਨਾਲ ਦੀ ਪਾਰਟੀ ਦਾ ਸਬਆਰਡੀਨੇਟ ਹੈਗਾ, ਉਹ ਕਾਰਵਾਈ ਕਰ ਰਿਹਾ।
ਅੰਦਰ ਹਾਈਵੇ ਦੇ ਉੱਤੇ ਐਕਸੀਡੈਂਟ ਹੋਇਆ ਕਾਂਗਰੇ ਲਾਗੇ। ਗੱਡੀ ਨੰਬਰ ਆ ਹੈਗਾ ਜੇ, ਜੇ ਕਿਸੇ ਨੂੰ ਜਾਣ ਪਛਾਣ ਹੋਵੇ ਤੇ ਸੰਪਰਕ ਕਰੋ। ਗੱਡੀ ਤਿੰਨ ਜਾਣੇ ਸੀਗੇ, ਤਿੰਨ ਜਾਣੇ ਆਪਣੇ ਹੋਏ ਆ।
ਬੰਦੇ ਦੀ ਮੌਕੇ ਤੇ ਮੌਤ ਹੋ ਗਈ, ਇੱਕ ਬੰਦਾ
ਦੋ ਜਣਿਆਂ ਦੀ ਡੈੱਡ ਹੋ ਚੁੱਕੇ ਨੇ, ਇੱਕ ਜਣਾ ਹਜੇ ਹੈਗਾ, ਇਹਨੂੰ ਹਸਪੀਟਲ ਲੈ ਕੇ ਜਾ ਰਹੇ ਆ। ਠੀਕ ਹੈ ਜੀ, PB02EH 6368 ਹੋਵੇ ਜਾਣ ਪਛਾਣ ਤੇ ਫਤਿਹਗੜ੍ਹ ਚੂੜੀਆਂ ਦੇ ਮੁੰਡੇ ਆ, ਐਡਰੈਸ ਆਪਣੇ ਕੋਲ ਜਿਹੜਾ ਸ਼ੋਅ ਹੋ ਰਿਹਾ। ਠੀਕ ਹੈ ਜੀ, ਜਿਹੜਾ ਵੀ ਹੈ ਪਲੀਜ਼, ਠੀਕ ਹੈ ਜੀ, ਤੇ ਜਿਹੜਾ ਵੀ ਹੋ ਸਕੇ ਯਾਰ ਸੰਪਰਕ ਕਰਿਓ।
ਨਾ ਡਿਵਾਈਡਰ 'ਚ ਵੱਜੀ।
4699।
ਅੱਜ ਸਵੇਰੇ ਮਾਰਨਿੰਗ ਕੰਟਰੋਲ ਰੂਮ ਤੋਂ ਫੋਨ ਆਇਆ, ਇਤਲਾਹ ਮਿਲੀ ਆ ਵੀ ਮੁਸਲ ਮੋੜ ਨਜ਼ਦੀਕ ਸੱਜਲ ਮੰਡੀ, ਬਹਾਦਰ ਰਕਬਾ ਸੱਜਲ ਮੰਡੀ ਐਕਸੀਡੈਂਟ ਹੋਇਆ ਵਾ, ਮੌਕੇ ਤੇ ਕਾਰਵਾਈ ਲਈ ਪਹੁੰਚੋ। ਮੌਕੇ ਤੇ ਪੁੱਜੇ ਆ ਜਿੱਥੇ ਇੱਕ ਡੈੱਡ ਬਾਡੀ ਜਿਹੜੀ ਆ ਰਾਮ ਵਡੇਰਾ ਨਾਂ ਦੱਸਿਆ, ਤੇ ਉਹਨੂੰ ਇੱਥੇ ਉਹਦਾ ਆਪਣੇ ਕੀ ਕਹਿੰਦੇ ਉਹਨੂੰ ਡੈੱਡ ਬਾਡੀ ਨੂੰ ਮੌਕੇ ਦੀ ਹਿਫਾਜ਼ਤ ਦੇ ਹਿਸਾਬ ਨਾਲ ਟਰੱਕ ਚਾਲੂ ਕਰਕੇ ਇਹਦੀ ਡੈੱਡ ਬਾਡੀ ਨੂੰ ਇੱਥੇ ਬਾਬਾ ਬਕਾਲਾ ਮੋਚਰੀ ਵਿੱਚ ਲਿਆ ਕੇ ਇਹਨੂੰ ਕੀਤਾ ਕਿ ਜਮ੍ਹਾਂ ਕਰਾਇਆ।
ਕਿੰਨੇ ਵਿਅਕਤੀ ਹੈ?
ਤਿੰਨ ਵਿਅਕਤੀ ਸਵਾਰ ਸੀ, ਜਿਨ੍ਹਾਂ ਵਿੱਚੋਂ ਇੱਕ ਦੀ ਮੌਕੇ ਤੇ ਡੈਥ ਹੋ ਗਈ, ਇੱਕ ਦੀ ਰਸਤੇ ਵਿੱਚ ਜਾਂਦਿਆਂ ਡੈਥ ਹੋ ਗਈ, ਉਹਦਾ ਨਾਮ ਮਨੀਸ਼ ਵਡੇਰਾ ਦੱਸਣ ਡਿਆ ਵਾ।
ਕਿੱਧਰੋਂ ਆ ਰਹੇ ਸੀਗੇ?
ਇਹ ਮਾਤਾ ਚਿੰਤਪੁਰਨੀ ਤੋਂ ਮੱਥਾ ਟੇਕ ਕੇ ਆ ਰਹੇ ਸੀ ਅੱਜ ਕੋਈ।
ਰਹਿਣ ਵਾਲੇ ਕਿੱਥੋਂ ਦੇ?
ਹਾਂ, ਰਹਿਣ ਵਾਲੇ ਤਿੰਨੇ ਅੰਮ੍ਰਿਤਸਰ ਦੇ ਦੱਸ ਰਹੇ ਆ।
ਰਹਿਣ ਵਾਲੇ ਕਿੱਥੋਂ ਦੇ ਸੀਗੇ? ਤਿੰਨੇ ਆਪਸੀ ਰਿਸ਼ਤੇਦਾਰ ਨੇ?
ਆਪਸ ਵਿੱਚ ਰਿਸ਼ਤੇਦਾਰ ਆ, ਇੰਟਰਲੇਟਿਵ।
ਐਕਸੀਡੈਂਟ ਕਿੱਦਾਂ ਆ?
ਹਾਂ ਕੀ ਡਿਵਾਈਡਰ ਵਿੱਚ ਸਟੀਅਰਿੰਗ ਇਹਦਾ ਦਾ ਬੇਕਾਬੂ ਹੋਣ ਕਰਕੇ ਆਪਣੇ ਆਪ ਹੀ ਗੱਡੀ ਜਿਹੜੀ ਆ ਡਿਵਾਈਡਰ 'ਚ ਵੱਜੀ ਹੈ।
ਕਿੱਦਾਂ ਹੋਇਆ? ਕਿੰਨੇ ਕੁ ਵਜੇ ਦੀ ਗੱਲ ਸੀ?
ਇਹ ਕੋਈ 10 ਦੇ ਕਰੀਬ ਇਨਫੋਰਮੇਸ਼ਨ ਮਿਲੀ ਆ, ਉਹ ਤੋਂ 5-7 ਮਿੰਟ ਪਹਿਲਾਂ ਲਾ ਲਓ ਜਾਂ ਮੈਨੂੰ 10 ਵਜੇ ਇਨਫੋਰਮੇਸ਼ਨ ਮਿਲੀ ਹੈ। ਮੌਕੇ ਤੇ ਪਰਿਵਾਰਕ ਮੈਂਬਰ ਸਾਰੇ ਹੁਣ ਮੌਕੇ ਤੇ ਹਾਜ਼ਰ ਆ।
ਕੋਈ ਪਰਿਵਾਰਕ ਮੈਂਬਰ ਆਏ ਨਾਲ?
ਕਾਰਵਾਈ 174 ਦੀ ਕੀਤੀ ਗਈ ਹੈ ਤੇ ਪੋਸਟਮਾਰਟਮ ਕਰਾਉਣ ਲਈ ਸਾਰੇ ਇੱਥੇ ਇਹਨਾਂ ਦੇ ਰਿਸ਼ਤੇਦਾਰ ਆਏ ਨੇ, ਆਹ ਜਿਹੜੇ ਰਾਜ ਰਾਮ ਵਡੇਰੇ ਦੇ ਪਰਿਵਾਰਕ ਮੈਂਬਰ। ਤੇ ਦੂਜੀ ਜਿਹੜੀ ਆ ਮਨੀਸ਼ ਵਾਲੀ ਉਹ ਕਾਰਵਾਈ ਦੂਜਾ ਇੱਕ ਅਮਰਜੀਤ ਸਿੰਘ ਬਣੀ ਨਾਲ ਦੀ ਪਾਰਟੀ ਦਾ ਸਬੋਰਡੀਨੇਟ ਹੈਗਾ, ਉਹ ਕਾਰਵਾਈ ਕਰ ਰਿਹਾ।